ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਹੋਰ ਠੀਕ ਹੋ? ਆ ਇੱਕ ਮੈਂ ਵੀਡੀਓ ਲਾਉਣ ਲੱਗਿਆ, ਦੇਖਿਓ ਮਾੜਾ ਜਿਹਾ। ਤਕਰੀਬਨ ਵੀਡੀਓ ਸਾਰੇ ਭਰਾਵਾਂ ਨੇ ਦੇਖ ਹੀ ਲੈਤੀ ਹੋਣੀ ਤੁਸੀਂ। ਇਹ ਵੀਡੀਓ ਕੱਲ ਦੀ ਆ, ਫਤਿਹਗੜ੍ਹ ਸਾਹਿਬ ਦੀ ਆ, ਪੇਜ ਤੇ ਪਈ ਹੋਈ ਸੀ, ਮੈਂ ਉੱਥੇ ਵੇਖੀ ਆ। ਯਾਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਉੱਥੇ ਆਪਾਂ ਸੋਗ ਤੇ ਆਉਂਦੇ ਆ ਕਿ ਆਪਾਂ ਉੱਥੇ ਸਟੰਟ ਕਰਨ ਆਉਂਦੇ ਆ? ਸਟੰਟ ਕਰਨ ਖਾਤਰ ਤਾਂ ਹੋਰ ਵੀ ਬਹੁਤ ਕੁਛ ਹੈ, ਜਿੱਥੇ ਮਰਜ਼ੀ ਕਰ ਲਓ ਭਰਾ। ਤੁਹਾਡੇ ਨਾਲ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਵੀ ਤੁਹਾਡੇ ਨਾਲ ਮੇਰੀ ਕੋਈ ਨਿੱਜੀ ਦੁਸ਼ਮਣੀ ਹੋਊਗੀ। ਸਟੰਟ ਜਿੱਥੇ ਮਰਜ਼ੀ ਕਰ ਲਓ ਯਾਰ, ਪਿੰਡ ਕਰ ਲਓ, ਖੇਤਾਂ 'ਚ ਕਰ ਲਓ ਯਾਰ, ਪਰ ਉੱਥੇ ਆ ਕਿ ਇਦਾਂ ਦੀ ਹੁੱਲੜਬਾਜ਼ੀ ਜਦੋਂ ਕਰਦੇ ਆ ਨਾ, ਤੇ ਯਾਰ ਇਹਦੇ ਨਾਲ ਆਪਣਾ ਧਰਮ ਬਦਨਾਮ ਹੁੰਦਾ। ਫਿਰ ਆਪਾਂ ਨੂੰ ਮੰਡੀਰ ਵੱਜਦੀ ਆ, ਮੁੰਨੀਆਂ ਗਿੱਚੀਆਂ ਵਾਲੇ ਵੱਜਦੇ ਆ ਯਾਰ ਵੀ ਇੱਥੇ ਇਹੋ ਜਿਹਾ ਕੁਛ ਕਰਨ ਨਹੀਂ ਆਉਂਦੇ ਆ ਯਾਰ। ਇਹਦੇ 'ਚ ਬਹੁਤ ਵੱਡੀਆਂ ਬਦਨਾਮੀਆਂ ਹੈਗੀਆਂ। ਫੇਰ ਕਹਿ ਦਿੰਦੇ ਹੋ ਕਿ ਨਿਹੰਗ ਸਿੰਘ ਅੱਗੇ ਸਾਨੂੰ ਕੁੱਟਦੇ ਆ, ਨਿਹੰਗ ਸਿੰਘ ਅੱਗੇ ਗਾਲਾਂ ਦਿੰਦੇ।